ਇਹ ਮੁਕਾਬਲਾ ਸੀ ਜਰਸੀ ਕਾਓ ਦਾ, ਜੋ ਮਿਲਕਿੰਗ ਦਾ ਕੰਪੀਟੀਸ਼ਨ ਹੁੰਦਾ, ਹਾਂਜੀ, ਉਹਦੇ ਵਿੱਚ ਫਸਟ ਪ੍ਰਾਈਜ਼ ਅਸੀਂ ਹਾਸਲ ਕੀਤਾ। ਹਾਂਜੀ, ਜ਼ੋਰ ਤਾਂ ਬਸ ਇੰਨਾ ਲੱਗਿਆ ਵੀ ਸਮਝ ਲਓ ਵੀ ਇੱਥੇ ਅਸੀਂ ਰਹੇ ਹਾਂ ਲਗਭਗ 5 ਕੁ ਰਾਤਾਂ, 5 ਜਾਂ 6 ਰਾਤਾਂ, ਤੇ ਪਹਿਲੀਆਂ 3 ਰਾਤਾਂ ਮੈਂ ਇੱਕ ਵੀ ਮਿੰਟ ਨਹੀਂ ਸੁੱਤਾ, ਠੀਕ ਹੈ ਜੀ, ਇੱਕ ਵੀ ਮਿੰਟ, ਨਾ ਦਿਨੇ ਨਾ ਰਾਤ ਨੂੰ, ਠੀਕ ਹੈ ਜੀ। ਔਰ ਅਗਲੀਆਂ 3 ਰਾਤਾਂ ਦੇ ਵਿੱਚ ਵੀ ਨਹੀਂ ਮੈਂ ਸੁੱਤਾ। ਦਿਨ ਦੇ ਵੇਲੇ ਮੈਂ ਅਗਲੀਆਂ 3 ਰਾਤਾਂ ਦੇ ਵਿੱਚ 1 ਜਾਂ 2 ਘੰਟੇ ਸੁੱਤਾ ਵਾਂ। ਮਤਲਬ ਲਗਭਗ 6 ਰਾਤਾਂ ਤੋਂ ਮੈਂ ਨਾਨ ਸਟਾਪ ਮੈਂ ਮਤਲਬ ਜਾਗ ਹੀ ਰਿਹਾ ਵਾਂ। ਮਤਲਬ ਚਾਰੇ ਪਾਸੇ ਨਿਗਾਹ ਤੇ ਫਿਰ ਆਪਣੀਆਂ ਉਹੀ ਗੱਲਾਂ ਹੋ ਜਾਂਦੀਆਂ ਵੀ ਕੋਈ ਹੋਰ ਸ਼ਰਾਰਤ ਨਾ ਕਰ ਜੇ, ਕੋਈ ਸ਼ਰਾਰਤੀ ਅਨਸਰ, ਮਤਲਬ ਠੀਕ ਹੈ ਜੀ, ਗਾਂ ਕੰਫਰਟੇਬਲ ਰਹੇ। ਗਾਂ ਦੇ ਥੱਲੇ ਆਪਾਂ ਰੇਤਾ ਪਾਉਂਦੇ ਹਾਂ, ਪਰਾਲੀ ਪਾਉਂਦੇ ਹਾਂ, ਮਤਲਬ ਗਾਂ ਮਤਲਬ ਜਿਹੜੀ ਆ ਇੰਨਾ ਦੁੱਧ ਦੇਣਾ ਕਾਫੀ ਮਤਲਬ ਮੁਸ਼ਕਲ ਹੁੰਦਾ। ਮਤਲਬ ਅਸੀਂ ਨਾ ਦੁੱਧ ਖਰੀਦ ਕੇ ਮਤਲਬ ਪਿੰਡਾਂ ਚੋਂ ਜਿਹੜਾ ਇਕੱਠਾ ਕਰਨਾ, ਉਹਨਾਂ ਦਾ ਪੁਰਾਣਾ ਸਿਸਟਮ ਸੀਗਾ। ਹਾਂਜੀ, ਮੇਰੇ ਫਾਦਰ ਸਾਹਿਬ ਨਾ ਸਾਈਕਲ 'ਤੇ ਦੁੱਧ ਇਕੱਠਾ ਕਰਦੇ ਸੀ। ਉਹਨਾਂ ਦੇ ਨਾਲ ਅਸੀਂ ਛੋਟੇ ਹੁੰਦੇ ਸਕੂਲ ਪੜ੍ਹਦੇ, ਅਸੀਂ ਘਰਾਂ ਦੇ ਲੋਕਾਂ 'ਚੋਂ ਦੁੱਧ ਇਕੱਠਾ ਕਰਦੇ ਸੀ। ਹਾਂਜੀ, 10ਵੀਂ ਤੋਂ ਬਾਅਦ ਫਿਰ ਮੈਨੂੰ ਵੀ ਇੱਕ ਹੋਰ ਪਿੰਡ 'ਚ ਡੈਰੀ ਲਈ, ਮੈਂ ਉਸ ਪਿੰਡ ਤੋਂ ਆਪਦੇ ਪਿੰਡ ਦੁੱਧ ਲਿਆਉਣ ਲੱਗਾ, ਠੀਕ ਹੈ ਜੀ। ਇਸ ਤਰ੍ਹਾਂ ਹੋਇਆ, ਮਤਲਬ ਫਿਰ ਡੈਰੀ ਛੱਡ ਕੇ ਪੜ੍ਹਾਈ ਸ਼ੁਰੂ ਕਰਤੀ, ਮਤਲਬ ਠੀਕ ਹੈ ਜੀ। ਅਤੇ ਇਹ ਜਿਹੜਾ ਆਪਣਾ ਕੰਮ ਅਸੀਂ ਸਭ ਤੋਂ ਪਹਿਲਾਂ 2001 ਦੇ ਵਿੱਚ ਸ਼ੁਰੂ ਕੀਤਾ। ਅਸੀਂ ਡੈਰੀ ਦਾ ਕੰਮ ਫਿਰ ਘਟਾਉਂਦੇ ਗਏ। 2001 ਦੇ ਵਿੱਚ ਅਸੀਂ 10 ਗਾਵਾਂ ਖਰੀਦੀ।
ਪਸ਼ੂ ਰੱਖੇ?
ਹਾਂਜੀ, ਆਪਣੇ ਪਸ਼ੂ ਰੱਖੇ।
ਦੀ ਬਰੀਡ ਪਾਲੀ ਹੋਈ ਆ ਜਾਂ ਪਰਚੇਜ਼ ਕੀਤੀ?
ਹਾਂਜੀ, ਅਸੀਂ ਸਿਰਫ 10 ਗਾਵਾਂ ਪਰਚੇਜ ਕੀਤੀਆਂ ਸੀ 2001 ਦੇ ਵਿੱਚ। ਹਾਂਜੀ, ਉਸ ਤੋਂ ਬਾਅਦ ਇੱਕਾ ਦੁੱਕਾ ਤਾਂ ਹੋ ਸਕਦਾ ਮਤਲਬ ਅਸੀਂ ਗਾਂ ਕੋਈ ਖਰੀਦੀ ਹੋਵੇ, ਕੋਈ ਚੰਗੀ ਲੱਗੀ ਹੋਵੇ, ਨਹੀਂ ਅਸੀਂ ਸਾਰੀਆਂ ਗਾਵਾਂ ਸਾਡੀਆਂ ਘਰੇ ਪੈਦਾ ਕੀਤੀਆਂ। ਰੀਸੈਂਟਲੀ ਹੋਲਸਟੀਨ ਐਸੋਸੀਏਸ਼ਨ ਆ ਜਿਹੜੀ HF ਗਾਂ ਨੂੰ ਮਤਲਬ ਪੂਰਾ ਕਵਰ ਕਰਦੀ ਹੈ ਅਤੇ ਸਾਰੇ ਈਵੈਂਟ ਕਰਦੀ ਆ, ਬਹੁਤ ਵੱਡੀ ਸੰਸਥਾ ਅਮਰੀਕਾ ਦੀ, ਉਹਨੇ ਮਤਲਬ ਆਪਣੇ ਪੇਜ 'ਤੇ ਉਹਦੀ ਫੋਟੋ ਅਤੇ ਵੀਡੀਓ ਪਾਏ ਆ। ਜਾਪਾਨ ਦੀ ਇੱਕ ਗਾਂ ਨੇ ਡੇਲੀ ਦਾ 105 ਕਿਲੋ ਲਗਾਤਾਰ 1 ਸਾਲ ਦੁੱਧ ਦਿੱਤਾ। ਹੁਣ ਦੇਖੋ, ਲਗਾਤਾਰ 1 ਸਾਲ 105 ਕਿਲੋ ਡੇਲੀ ਦਾ ਐਵਰੇਜ, ਯਾਨੀ 5 ਦੁੱਧ ਦਿੱਤਾ। ਯਾਨੀ ਗਾਂ ਦੀ ਇੰਨੀ ਸਮਰੱਥਾ ਵਾ। ਮਤਲਬ ਮੈਂ ਕਹਿੰਦਾ ਉਹਨਾਂ ਨੂੰ, ਆਪਣੇ ਸਾਰੇ ਫਾਰਮਰ ਦੋਸਤਾਂ ਨੂੰ ਤੇ ਜਿਨ੍ਹਾਂ ਨੇ ਨਹੀਂ ਵੀ ਰੱਖੀਆਂ ਹੋਈਆਂ ਰੱਖਣ ਦੀ, ਜਿਹਨਾਂ ਨੂੰ ਸੋਹਣੀਆਂ ਲੱਗਦੀਆਂ ਨੇ, ਜਿਹਨਾਂ ਨੂੰ ਐਨੀਮਲ ਵਧੀਆ ਲੱਗਦੇ ਆ, ਮਤਲਬ ਐਨੀਮਲ ਦੀ ਐਨਰਜੀ ਵਧੀਆ ਲੱਗਦੀ ਹੈ, ਊਰਜਾ ਪਸੰਦ ਆ ਉਹਦੀ, ਮਤਲਬ ਠੀਕ ਹੈ ਜੀ, ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਦੁੱਧ ਦਾ ਤਾਂ ਕੋਈ ਅੰਤ ਨਹੀਂ ਜਿੰਨਾ ਇਹ ਐਨੀਮਲ ਦੇ ਸਕਦੇ, ਉਹਦਾ ਕੋਈ ਮਤਲਬ ਅਨਲਿਮਟਿਡ ਆ, ਮਤਲਬ ਠੀਕ ਹੈ ਜੀ। ਨਾਰਮਲ ਐਨੀਮਲ ਤੋਂ ਵੀ ਤੁਸੀਂ ਖੁਰਾਕ ਨੂੰ ਬੈਲੈਂਸ ਕਰਕੇ, ਸਾਈਲੇਜ ਵਧੀਆ ਬਣਾ ਕੇ ਤੇ ਨੂੰ ਡਾਈਟ ਨੂੰ ਬੈਲੈਂਸ ਕਰਕੇ ਵਧੀਆ ਦੁੱਧ ਲੈ ਸਕਦੇ ਹੋ। ਕਿਸਾਨ ਵੀਰਾਂ ਨੂੰ ਇੱਕ ਤਾਂ ਇਹ ਆ ਵੀ ਉਹਨਾਂ ਨੂੰ ਮਤਲਬ ਦਿਲ ਛੱਡਣ ਦੀ ਲੋੜ ਨਹੀਂ। ਮਤਲਬ ਆਮ ਹੀ ਕਹਿ ਦਿੰਦੇ ਆ ਕਿ ਜੇ ਗਾਂ ਕੋਈ ਰੱਖ ਲਵੇ, ਯਾਰ ਅੱਛਾ ਤੂੰ ਗਾਂ ਰੱਖ ਲਈ, ਗਾਂ ਤਾਂ ਯਾਰ ਰਹਿੰਦੀਆਂ ਨਹੀਂ ਗੀਆਂ, ਯਾਰ ਬਸ ਕਹਿੰਦੇ ਬਿਮਾਰ ਬਹੁਤ ਹੁੰਦੀਆਂ। ਮੈਂ ਕਹੂੰਗਾ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਦੋਂ ਗਾਂ ਬਿਮਾਰ ਨਹੀਂ ਹੁੰਦੀ ਤਾਂ ਗਾਂ 60 ਕਿਲੋ ਵਾਲੀ, 70 ਕਿਲੋ ਵਾਲੀ ਵੀ ਬਿਮਾਰ ਨਹੀਂ ਹੁੰਦੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਤੁਲੇ। ਇਸ ਸਮੇਂ ਅਸੀਂ ਖੜੇ ਹਾਂ ਜੀ 17ਵੇਂ PDFA ਮੇਲੇ ਦੇ ਉੱਪਰ। ਦੱਸ ਦਈਏ ਜਗਰਾਵਾਂ ਪਸ਼ੂ ਮੰਡੀ ਦੇ ਵਿੱਚ ਇਹ ਮੇਲਾ ਚੱਲ ਰਿਹਾ ਸੀ ਤੇ ਅੱਜ ਆਖਰੀ ਦਿਨ ਹੈ। ਮੁਕਾਬਲੇ ਆ ਜਿਹੜੇ ਉਹ ਹੋ ਚੁੱਕੇ ਨੇ ਤੇ ਮੁਕਾਬਲਿਆਂ ਦੇ ਵਿੱਚ ਜਿਨ੍ਹਾਂ ਨੇ ਫਸਟ ਪ੍ਰਾਈਜ਼ ਜਿੱਤਿਆ ਉਹ ਬਾਈ ਜੀ ਹੁਣੀ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਆ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਆ, ਜੋ ਬੁਲਟ ਮੋਟਰਸਾਈਕਲ ਅਸੀਂ ਦੇਖ ਰਹੇ ਹਾਂ, ਇਹ ਇਨਾਮ ਦੇ ਵਿੱਚ ਤੁਸੀਂ ਜਿੱਤਿਆ।
ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਜੀ, ਸਵਾ ਵਧਾਈਆਂ।
ਅੱਛਾ ਬਾਈ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ, ਕਿਹੜੇ ਮੁਕਾਬਲੇ ਦੇ ਵਿੱਚ ਇਹ ਇਨਾਮ ਤੁਸੀਂ ਜਿੱਤਿਆ?
ਹਾਂਜੀ। ਹਾਂਜੀ, ਇਹ ਮੁਕਾਬਲਾ ਸੀ ਜਰਸੀ ਕਾਓ ਦਾ, ਜੋ ਮਿਲਕਿੰਗ ਦਾ ਕੰਪੀਟੀਸ਼ਨ ਹੁੰਦਾ, ਹਾਂਜੀ, ਉਹਦੇ ਵਿੱਚ ਫਸਟ ਪ੍ਰਾਈਜ਼ ਅਸੀਂ ਹਾਸਲ ਕੀਤਾ।
ਜੀ,
ਹਾਂਜੀ, ਹਾਂਜੀ, ਜ਼ਿਆਦਾ ਦੁੱਧ ਦੇ ਵਿੱਚ ਨਾਰਮਲੀ ਇੰਨਾ ਦੁੱਧ ਜਰਸੀ ਕਾਓ ਦਾ ਨਹੀਂ ਹੁੰਦਾ ਤੇ ਇਹਦੇ ਵਿੱਚ ਅਸੀਂ ਲਗਭਗ 55 ਕਿਲੋ 900 ਗ੍ਰਾਮ ਇੱਕ ਦਿਨ ਦਾ ਦੁੱਧ ਤੇ ਹਾਂਜੀ, ਦੋਨਾਂ ਟਾਈਮਾਂ ਦਾ।
ਜ਼ਿਆਦਾ ਦੁੱਧ ਦੇ ਮੁਕਾਬਲੇ ਜਿਹੜੇ ਹੁੰਦੇ ਆ। ਅੱਛਾ ਜੀ, ਦੋਵਾਂ ਟਾਈਮਾਂ ਦਾ?
ਤੇ ਨਾ ਇੱਥੇ ਤਿੰਨ ਟਾਈਮ ਚੁਆਈ ਹੁੰਦੀ ਹੈ 24 ਘੰਟੇ ਦੀ, ਜਾਣੀ 24 ਘੰਟੇ ਦਾ 55 ਕਿਲੋ 900 ਗ੍ਰਾਮ ਦੁੱਧ ਅਚੀਵ ਕੀਤਾ ਅਸੀਂ, ਮਤਲਬ ਪਰਮਾਤਮਾ ਦੀ ਕਿਰਪਾ ਨਾਲ ਕਹਾਂਗਾ, ਠੀਕ ਹੈ ਜੀ, ਤੇ ਸਾਰੇ ਟੀਮ ਮੈਂਬਰਾਂ ਦੀ ਔਰ ਕਾਰਗਿਲ ਦੇ ਸਹਿਯੋਗ ਨਾਲ ਸਾਰਿਆਂ ਦੇ, ਠੀਕ ਹੈ ਜੀ, ਕਿਉਂਕਿ ਟੀਮ ਦੇ ਯਤਨਾਂ ਨਾਲ ਹੀ ਸੰਭਵ ਆ।
ਅੱਛਾ ਜੀ,
ਕੋਈ ਵੀ ਅਚੀਵਮੈਂਟ ਇਕੱਲਾ ਬੰਦਾ ਨਹੀਂ ਕਰ ਸਕਦਾ, ਹਾਂਜੀ, ਕਿਉਂਕਿ ਟੈਕਨੀਕਲ ਗਾਈਡੈਂਸ ਦੀ ਪਲੱਸ ਮਿਹਨਤ ਦੀ, ਕਮਿਟਮੈਂਟ ਦੀ, ਸਾਰੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਹਾਂਜੀ, ਠੀਕ ਹੈ ਜੀ।
ਅੱਛਾ ਬਾਈ ਜੀ, ਮਿਹਨਤ ਦਾ ਤੁਸੀਂ ਜ਼ਿਕਰ ਕੀਤਾ ਨਾ, ਜਦੋਂ ਪਸ਼ੂ ਕੋਈ ਰੱਖਣਾ ਹੁੰਦਾ ਘਰ ਦੇ ਵਿੱਚ ਨਾ, ਮਿਹਨਤ ਬੜੀ ਲੱਗਦੀ ਆ, ਭਾਵੇਂ ਪਸ਼ੂ ਇੱਕ ਆ, ਭਾਵੇਂ ਦੋ ਨੇ, ਭਾਵੇਂ 10 ਨੇ, ਮਿਹਨਤ ਬਹੁਤ ਲੱਗਦੀ ਆ।
ਹਾਂਜੀ,
ਤਾਂ ਇੱਕ ਪਸ਼ੂ ਨੂੰ ਤੁਸੀਂ ਇੱਥੇ ਮੇਲੇ 'ਚ ਲੈ ਕੇ ਆਏ ਹੋ, ਤਿਆਰੀ ਕਰਨ ਦੇ ਲਈ ਬੜਾ ਟਾਈਮ ਲੱਗ ਜਾਂਦਾ ਵਾ, ਕਿਉਂਕਿ ਮੁਕਾਬਲਾ ਜਦੋਂ ਹੁੰਦਾ ਨਾ ਤਾਂ ਫਿਰ ਉਹਦੇ ਲਈ ਤਿਆਰੀ ਬੜੀ ਕਰਨੀ ਪੈਂਦੀ ਆ। ਕਿੰਨਾ ਕੁ ਜ਼ੋਰ ਲੱਗਿਆ ਵਾ?
ਜ਼ੋਰ ਤਾਂ ਬਸ ਇੰਨਾ ਲੱਗਿਆ ਵੀ ਸਮਝ ਲਓ ਵੀ ਇੱਥੇ ਅਸੀਂ ਰਹੇ ਹਾਂ ਲਗਭਗ ਪੰਜ ਕੁ ਰਾਤਾਂ, ਪੰਜ ਜਾਂ ਛੇ ਰਾਤਾਂ, ਤੇ ਪਹਿਲੀਆਂ ਤਿੰਨ ਰਾਤਾਂ ਮੈਂ ਇੱਕ ਵੀ ਮਿੰਟ ਨਹੀਂ ਸੁੱਤਾ, ਠੀਕ ਹੈ ਜੀ, ਇੱਕ ਵੀ ਮਿੰਟ, ਨਾ ਦਿਨੇ ਨਾ ਰਾਤ ਨੂੰ, ਠੀਕ ਹੈ ਜੀ। ਔਰ ਅਗਲੀਆਂ ਤਿੰਨ ਰਾਤਾਂ ਦੇ ਵਿੱਚ ਵੀ ਨਹੀਂ ਮੈਂ ਸੁੱਤਾ। ਦਿਨ ਦੇ ਵੇਲੇ ਮੈਂ ਅਗਲੀਆਂ ਤਿੰਨ ਰਾਤਾਂ ਦੇ ਵਿੱਚ ਇੱਕ ਜਾਂ 2 ਘੰਟੇ ਸੁੱਤਾ ਵਾਂ, ਮਤਲਬ ਲਗਭਗ ਛੇ ਰਾਤਾਂ ਤੋਂ ਮੈਂ ਨਾਨ ਸਟਾਪ ਮੈਂ ਮਤਲਬ ਜਾਗ ਹੀ ਰਿਹਾ ਵਾਂ। ਵਿੱਚ ਦੀ ਦਿਨੇ ਇੱਕ ਜਾਂ ਅੱਧਾ 2 ਘੰਟਾ, ਮਤਲਬ ਵੀ ਗਾਂ ਨੂੰ ਕੁਛ ਨਾ ਹੋ ਜੇ, ਗਾਂ ਦਾ ਕੋਈ ਰਾਸ਼ਨ ਨਾ ਘੱਟ ਜੇ, ਗਾਂ ਦਾ ਪਾਣੀ ਜ਼ਿਆਦਾ ਠੰਡਾ ਨਾ ਹੋ ਜੇ, ਗਾਂ ਦੇ ਉੱਪਰ ਮੀਂਹ ਨਾ ਪੈ ਜੇ ਤੇ ਗਾਂ ਦੀ ਕੋਈ ਡੰਗ ਕੁਆਲਿਟੀ, ਪੇਟ ਦੇ ਵਿੱਚ ਕੋਈ ਪ੍ਰੋਬਲਮ ਨਾ ਹੋ ਜੇ, ਮਤਲਬ ਚਾਰੇ ਪਾਸੇ ਨਿਗਾਹ। ਤੇ ਫਿਰ ਆਪਣੀਆਂ ਉਹੀ ਗੱਲਾਂ ਹੋ ਜਾਂਦੀਆਂ ਵੀ ਕੋਈ ਹੋਰ ਸ਼ਰਾਰਤ ਨਾ ਕਰ ਜੇ, ਕੋਈ ਸ਼ਰਾਰਤੀ ਅਨਸਰ, ਮਤਲਬ ਠੀਕ ਹੈ ਜੀ, ਗਾਂ ਕੰਫਰਟੇਬਲ ਰਹੇ। ਗਾਂ ਦੇ ਥੱਲੇ ਆਪਾਂ ਰੇਤਾ ਪਾਉਂਦੇ ਹਾਂ, ਪਰਾਲੀ ਪਾਉਂਦੇ ਹਾਂ, ਮਤਲਬ ਗਾਂ ਮਤਲਬ ਜਿਹੜੀ ਆ ਇੰਨਾ ਦੁੱਧ ਦੇਣਾ ਕਾਫੀ ਮਤਲਬ ਮੁਸ਼ਕਲ ਹੁੰਦਾ। ਮਤਲਬ ਜੇ ਕੰਫਰਟ ਹੋਊਗੀ ਗਾਂ, ਖੁਸ਼ ਹੋਊਗੀ, ਮਤਲਬ ਖੁਸ਼ ਹੋ ਕੇ ਦੁੱਧ ਦੇਊਗੀ ਗਾਂ ਮਤਲਬ।